ਜਗਜੀਤ ਭੁੱਲਰ। ਅੱਜ ਅਸੀਂ ਮੌੜ ਹਲਕੇ ਦੇ ਪਿੰਡ ਕੋਟੜਾ ਕੌੜਿਆਂ ਵਾਲੇ ਦੇ ਵਿੱਚ ਮੌਜੂਦ ਹਾਂ। ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ ਇਹ। ਅੱਜ ਕੋਟੜਾ ਕੌੜਿਆਂ ਵਾਲੇ ਪਿੰਡ ਦੇ ਵਿੱਚ ਨੀਂਹ ਪੱਥਰ ਰੱਖਣ ਆਉਣਾ ਸੀ ਸਕੂਲ ਦੇ ਵਿੱਚ। ਸਕੂਲ ਦੇ ਵਿੱਚ ਨੀਂਹ ਪੱਥਰ ਰੱਖਣ ਆਉਣਾ ਸੀ ਸੁਖਬੀਰ ਸਿੰਘ ਮੈਸਰਖਾਨਾ, ਜੋ ਕਿ MLA ਆ, ਵਿਧਾਇਕ ਹੈਗਾ ਇਸ ਹਲਕੇ ਦਾ। ਅੱਜ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਘੇਰਿਆ ਗਿਆ, ਸਕੂਲ ਦੇ ਗੇਟ ਅੱਗੇ ਬੈਠੇ ਨੇ। ਸਵੇਰੇ 10 ਵਜੇ ਦਾ ਟਾਈਮ ਸੀ ਤੇ ਹੁਣ ਜੇ ਟਾਈਮ ਦੀ ਗੱਲ ਕਰਦੇ ਹਾਂ ਤਾਂ 5:45 ਵਜੇ ਦਾ ਟਾਈਮ ਹੋ ਚੁੱਕਿਆ ਹੈਗਾ। ਹਜੇ ਤੱਕ ਇੱਥੋਂ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਇੱਥੇ ਨਹੀਂ ਪਹੁੰਚੇ। ਆਪਾਂ ਕਰਦੇ ਹਾਂ ਕਿਸਾਨ ਆਗੂਆਂ ਦੇ ਗੱਲ। ਕਿਸਾਨ ਆਗੂ ਦੇਖੋ ਤੁਸੀਂ ਬੈਠੇ ਨੇ, ਇੱਧਰ ਮਾਈਆਂ ਬੈਠੀਆਂ ਨੇ ਸਵੇਰ ਦੀਆਂ, ਇੱਧਰ ਮਾਈਆਂ ਕੰਨੀ ਕੈਮਰਾ ਜ਼ਰੂਰ ਘੁਮਾਇਆ ਜਾਵੇ। ਤੇ ਦੂਜੇ ਪਾਸੇ ਸਾਡੇ ਸੂਬਾ ਕਮੇਟੀ ਦੇ ਪ੍ਰਧਾਨ ਕਾਕਾ ਸਿੰਘ ਜੀ ਕੋਟੜਾ, ਉਹ ਵੀ ਮੌਜੂਦ ਨੇ, ਕਰਦੇ ਆ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹੈ ਜੀ ਪੂਰਾ ਮਾਮਲਾ ਕੀ ਹੈ? ਤੁਹਾਡੇ ਸਕੂਲ ਦੇ ਵਿੱਚ ਅੱਜ ਉਦਘਾਟਨ ਕਰਨ ਆਉਣਾ ਸੀ MLA ਸਾਹਿਬ ਨੇ, ਵਿਕਾਸ ਦੇ ਕੰਮ ਕਰਨੇ ਸੀਗੇ, ਤੁਸੀਂ ਕਿਉਂ ਰੋਕ ਰਹੇ ਹੋ?
ਦੇਖੋ, ਪਹਿਲੀ ਤਾਂ ਗੱਲ ਜਿਹੜੀ ਸਰਕਾਰ ਨੇ ਬਦਲਾਅ ਵਾਲਾ ਗੱਲ ਲਫ਼ਜ਼ ਵਰਤਿਆ ਜੀ, ਉਹਦੇ ਵਿੱਚ ਅੰਤ ਬਹੁਤ ਹੈ, ਸਾਰਾ ਕੁਝ ਦੇਖ ਲਿਆ ਲੋਕਾਂ ਨੇ। ਇਹ ਆਏ ਸੀ ਵੀ ਅਸੀਂ ਗਰੀਬ ਘਰਾਂ ਦੇ ਲੋਕ ਆ, ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਨੂੰ ਬਦਲਾਅ ਕਰਨ ਆਏ ਸੀ।
ਜੀ।
ਬਦਲਾਅ ਆਪਾਂ ਵੇਖ ਲਿਆ, ਹਰੇਕ ਗੱਲ ਤੇ ਝੂਠ, ਹਰੇਕ ਗੱਲ ਤੇ ਝੂਠ। ਸਵਾਲ ਜਿੱਥੋਂ ਤੱਕ ਸਕੂਲ ਦੇ ਵਿੱਚ ਆਉਣ ਦਾ, ਉਦਘਾਟਨ ਕਰਨ ਦਾ।
ਜੀ।
ਪਹਿਲਾਂ ਸਕੂਲ ਨੂੰ ਗ੍ਰਾਂਟ ਆਉਂਦੀ ਹੈ, ਫਿਰ ਉਹ ਗ੍ਰਾਂਟ ਲੱਗਦੀ ਆ, ਉਹ ਕਮਰੇ ਵਾਸਤੇ ਹੈ, ਕਾਸ ਵਾਸਤੇ, ਚਾਰ ਦੀਵਾਰੀ ਵਾਸਤੇ ਹੈ, ਉਹ ਜਿਹੜੀਆਂ ਉਹਦੀ ਸਪੈਸ਼ਲ ਨਕਸ਼ਾ ਬਣਦਾ, ਉਹ ਸਿਸਟਮ ਦੇ ਤਹਿਤ ਵੀ ਇੰਨੇ ਪੈਸੇ ਮਿਲੇ ਆ, ਇੰਨੇ ਇੱਥੇ ਲੱਗਣੇ।
ਜੀ।
ਹੁਣ ਜਿਹੜੇ ਆਮ ਟੀਚਰਾਂ ਨੂੰ ਪਤਾ, ਜਦੋਂ ਕਿਤੇ ਭੋਗ ਪੈਂਦਾ ਜਾਂ ਸਾਡੇ ਮੁੰਡੇ ਬਾਹਰ ਬੈਠੇ ਆ, ਹਰੇਕ ਵਾਰੀ ਸਟਾਫ ਬੇਨਤੀ ਕਰਦਾ ਵੀ ਯਾਰ ਸਕੂਲ ਨੂੰ ਕੁਛ ਸਹਾਇਤਾ ਕਰੋ।
ਜੀ।
ਤਾਂ ਸਾਡੇ ਜਿਹੜੇ ਕਮਰੇ ਪਾਏ ਨੇ, ਉਹ ਤਾਂ ਬੰਦੇ ਵਿਚਾਰੇ ਕੋਈ ਕੈਨੇਡਾ ਬੈਠੇ, ਕੋਈ ਅਮਰੀਕਾ ਬੈਠੇ।
ਜੀ, ਜਿਹੜੇ ਕਮਰੇ ਪਏ ਵੇ ਉਹ ਬਾਹਰ ਬੈਠੇ ਪਏ ਨੇ।
ਜਿਹੜੇ ਕਮਰੇ ਤਾਂ ਜਾਂ ਜਿਹੜੇ ਹੁਣ ਇੱਥੇ ਪੱਖੇ ਆ ਜਾਂ ਹੋਰ ਸਿਸਟਮ ਬਹੁਤ ਇਹੋ ਜਿਹਾ, 50% ਸਰਕਾਰ ਦੀ ਗ੍ਰਾਂਟ ਹੋਣੀ ਨਹੀਂ, 50% ਆਮ ਲੋਕਾਂ ਦੀ ਹੈ ਪਿੰਡ ਦੀ।
ਜੀ। ਜੀ।
ਜਾਂ ਕਿਸੇ ਨੇ ਭੋਗ ਤੇ 1500 ਦਿੱਤਾ, ਕਿਸੇ ਨੇ ਹੋਰ ਕੁਝ ਦਿੱਤਾ। ਹੁਣ ਜਿਹੜੀਆਂ ਉਦਘਾਟਨ ਤਾਂ ਮੈਨੂੰ ਲੱਗਦਾ ਇਹ ਸਰਕਾਰ ਨੂੰ ਸੋਚਣਾ ਬਣਦਾ ਵੀ ਤੁਸੀਂ ਪੱਥਰ ਹੀ ਲਾ ਦੇਣੇ ਸਾਰੇ। ਤੇ ਅੱਜ ਜੇ ਸਕੂਲ 'ਚ ਲੋਕਾਂ ਦੀ ਜਿਹੜੀ ਕਮਰਾ ਬਣਾਇਆ, ਉਸ ਪਰਿਵਾਰ ਦਾ ਨੀਂਹ ਪੱਥਰ ਲੱਗਣਾ ਚਾਹੀਦਾ। ਹਾਂ, ਕਰਦੇ ਇਹ ਉਦਘਾਟਨ।
ਜੀ।
ਕੋਈ ਰੌਲਾ ਨਹੀਂ, ਹਲਕੇ ਦਾ MLA ਹੈ, ਹਲਕੇ ਦਾ ਕੋਈ ਮੰਤਰੀ ਆ ਜੇ, ਮੁੱਖ ਮੰਤਰੀ ਆ ਜੇ, ਪਰ ਜਿਹੜੇ ਪਰਿਵਾਰ ਦਾ ਯੋਗਦਾਨ ਹੈ, ਉਹਦਾ ਲਫ਼ਜ਼ ਤਾਂ ਲਿਖਣਾ ਚਾਹੀਦਾ ਨਾ।
ਉਹਨੂੰ ਬੁਲਾਇਆ ਵੀ ਜਾਣਾ ਚਾਹੀਦਾ।
ਉਹਨਾਂ ਬੁਲਾਇਆ ਵੀ ਜਾਣਾ ਚਾਹੀਦਾ, ਉਹਦਾ ਸਵਾਗਤ ਵੀ ਹੋਵੇ, ਲੋਕਾਂ ਨੂੰ ਉਤਸ਼ਾਹ ਹੋਵੇ ਵੀ ਇਸ ਪਰਿਵਾਰ ਨੇ ਸਕੂਲ ਲਈ ਕੁਝ ਦਿੱਤਾ ਤੇ ਉਹ ਤੋਂ ਸਿੱਖਿਆ ਹੋਵੇ।
ਜੀ।
ਤੁਸੀਂ ਉਹਨਾਂ ਦਾ ਨਾਮ ਹਟਾ ਕੇ ਆਪਦੇ ਸਿੱਖਿਆ ਮੰਤਰੀ ਸਾਡੇ ਕੋਲ ਹਜੇ ਤੱਕ ਆਇਆ ਨਹੀਂ, ਮੁੱਖ ਮੰਤਰੀ ਆਇਆ ਨਹੀਂ। ਤੁਸੀਂ ਉਹਨਾਂ ਦੇ ਨਾਂ ਲਿਖ ਕੇ ਪਤਾ ਨਹੀਂ ਕਿਹੋ ਜਿਹੀ ਸਿੱਖਿਆ ਨੀਤੀ ਆ, ਕਿਹੋ ਜਿਹਾ ਬਦਲਾਅ ਲਿਆਂਦਾ। ਮੈਨੂੰ ਲੱਗਦਾ ਵੀ ਇਹ ਤਾਂ ਪੂਰੀ ਜਾਂਚ ਹੋਵੇ ਸਾਰੇ ਸਕੂਲਾਂ ਦੀ, ਇਕੱਲੇ ਸਾਡੇ ਪਿੰਡ ਦੀ ਨਹੀਂ, ਪੂਰੀ ਪੜਤਾਲ ਹੋ ਕੇ ਜੇ ਆਮ ਕਿਸੇ ਕੇਸ ਤੇ CBI ਬਹਿ ਜਾਂਦੀ ਹੈ ਤਾਂ ਇਹਦੀ ਜਾਂਚ ਕਰਵਾਉਣੀ ਪੈਣੀ ਹੈ, ਤਾਂ ਵੱਡੇ ਪੱਧਰ ਤੇ ਰੌਲਾ ਪੈਣਾ ਵੀ ਸਕੂਲ ਅਸੀਂ ਬਣਾਇਆ, ਪੈਸੇ ਅਸੀਂ ਲਾਏ, ਨੀਂਹ ਪੱਥਰ ਸਾਡਾ ਲਾਇਆ ਪਿਆ ਕਿਸੇ MLA ਦਾ।
ਜੀ।
ਤਾਂ ਇਹਦੇ ਲਈ ਬਾਕੀ ਜਿਹੜਾ ਟਾਈਮ ਦੇ ਕੇ ਆਉਣਾ, ਸਾਡੇ ਪਿੰਡ ਦਾ ਤਾਂ ਇਤਿਹਾਸ ਆ। ਸਾਡੇ ਪਿੰਡ ਦੇ ਵਿੱਚ 84 ਦੇ ਵਿੱਚ ਕਿਸਾਨ ਜਥੇਬੰਦੀ ਬਣੀ 84 ਦੇ ਬਣਨ ਸਾਰ ਅਸੀਂ ਸਾਰਾ ਨਗਰ ਉੱਥੇ ਜਿਹੜਾ SHO ਦਾ ਰੌਲਾ ਪੈ ਗਿਆ ਸੀ ਥਾਣੇ, ਉਦੋਂ ਜਾਂਦੇ ਰਹੇ।
ਜੀ।
ਸਾਨੂੰ ਨਹੀਂ ਸੀ ਉਦੋਂ ਨੀਤੀ ਪਾਲਿਸੀ ਦਾ ਜਥੇਬੰਦੀ ਬਾਰੇ ਪਤਾ, ਸਿਰਫ ਉਦੋਂ ਤਾਂ ਨੌਜਵਾਨ ਸੀਗੇ ਵੀ ਕਿਸਾਨ ਜਥੇਬੰਦੀ ਹੈ, ਘਰੋਂ ਚੱਲਿਆ। ਲਗਾਤਾਰ ਅਸੀਂ 10 ਦਿਨ ਥਾਣੇ ਜਾਂਦੇ ਰਹੇ ਹਾਂ ਉਦੋਂ ਬਾਅਦ ਗਵਰਨਰੀ ਰਾਜ ਸੀਗਾ ਫੌਜ ਦਾ ਆਪਣੇ 84 ਤੋਂ ਬਾਅਦ ਜਿਹੜਾ ਅਟੈਕ ਹੋਇਆ, ਅਟੈਕ ਤੋਂ ਬਾਅਦ ਸਾਡੇ ਤੇ ਸਵਾਲ ਆ ਗਿਆ ਵੀ ਉਦੋਂ ਇੱਕ ਜਥੇਬੰਦੀ ਨੇ ਸੱਦਾ ਦਿੱਤਾ ਸੀ ਪੰਜਾਬ ਦੇ ਵਿੱਚ ਵੀ ਚੌਂਕੀਦਾਰਾਂ ਤੇ ਮਾਮਲਾ ਨਹੀਂ ਭਰਨਾ ਤਾਂ ਸਾਡੇ ਵੱਡੇ ਪੱਧਰ ਤੇ ਫੌਜ ਆਈ ਸੀ ਇੱਥੇ, ਸਾਰੇ ਅਧਿਕਾਰੀ ਆਏ ਤੇ ਸਾਰਾ ਪਿੰਡ ਸਾਡਾ ਐ ਪੂਰੀ ਲੌਸਮੈਂਟ ਕਰਕੇ ਉਹਨਾਂ ਨੇ ਆਪਦੀ ਫੌਜ ਵਾਲਿਆਂ ਨੇ ਬਈ ਜੇ 1 ਘੰਟੇ ਦੇ ਅੰਦਰ ਅੰਦਰ ਤੁਸੀਂ ਮਾਮਲਾ ਦੇਤਾ ਤਾਂ ਠੀਕ ਹੈ, ਨਹੀਂ ਸਾਡੀਆਂ ਬੱਸਾਂ ਵੀ ਤਿਆਰ ਖੜੀਆਂ, ਪੁਲਿਸ ਵੀ ਤਿਆਰ ਖੜੀ ਹੈ, ਫੌਜ ਵੀ ਤਿਆਰ ਹੈ, ਤੁਹਾਡੇ ਕਾਰਵਾਈ ਕਰਾਂਗੇ ਤੇ ਉਦੋਂ ਵੀ ਅਸੀਂ ਇੱਕ ਥੜੇ ਤੇ ਇਕੱਠੇ ਹੋ ਗਏ ਸੀ ਗੁਰੂ ਘਰ, ਪਰ ਇਹ ਸਾਡਾ ਵੱਡਾ ਗੁਰੂ ਘਰ ਹੈ, ਉੱਥੇ ਬੈਠੇ ਤੇ ਪੰਜੇ ਸਾਡੇ ਲੰਬਰਦਾਰ ਬਹਿ ਗਏ ਸੀਗੇ ਤਾਂ ਜਦੋਂ ਪੂਰੀ ਸਖਤੀ ਕਰਕੇ ਸਾਨੂੰ ਪੁੱਛਿਆ ਗਿਆ ਵੀ ਜਿਹੜੇ ਮਾਮਲਾ ਭਰਨ ਵਾਲੇ ਉਹ ਇੱਧਰ ਹੋ ਜਾਓ, ਜਿਹੜੇ ਨਹੀਂ ਭਰਨ ਵਾਲੇ ਇੱਧਰ ਹੋ ਜਾਓ ਤਾਂ ਉਦੋਂ ਸਾਰਾ ਨਗਰ ਸਾਡਾ ਇੱਕ ਪਾਸੇ ਹੋ ਗਿਆ ਸੀ ਤੇ ਲੰਬਰਦਾਰ ਉਹਨਾਂ ਨੂੰ ਫਾਈਲ ਫੜਾ ਕੇ ਵੀ ਲਓ ਭਾਈ ਅਸੀਂ ਪਿੰਡ ਨਾਲ ਰਹਿਣਾ।
ਜੀ। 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 ਜੀ।
ਤੇ ਅੱਜ ਉਹੀ ਉਦਾਹਰਨ ਸਾਡੇ ਆਹ ਸਕੂਲ ਦੀਆਂ ਕਮੇਟੀਆਂ ਨੇ, ਦੋਨੇ ਨਵੀਂ ਪੁਰਾਣੀ ਪੰਚਾਇਤ ਨੇ। ਆਹ ਜਿਹੜੀਆਂ ਕਮੇਟੀਆਂ ਬਣੀਆਂ, ਇਸ ਸਕੂਲ ਦੀ ਵੀ ਕਮੇਟੀ ਬਣੀ ਹੈ, ਪਰਲੇ ਸਕੂਲ ਦੀ ਕਮੇਟੀ ਬਣੀ।
ਇਹ ਤੁਹਾਡੇ ਨਾਲ ਸਹਿਮਤ ਨਹੀਂ?
ਨਹੀਂ, ਸਹਿਮਤ ਨਹੀਂ, ਉਹਨਾਂ ਨੇ ਪ੍ਰੋਗਰਾਮ ਕੀਤਾ ਜਦੋਂ ਅਸੀਂ ਅਨਾਉਂਸਮੈਂਟ ਕੀਤੀ, ਇਕੱਠ ਕੀਤਾ, ਪਹਿਲਾਂ ਪੰਚਾਇਤ ਆਈ, ਫਿਰ ਪੁਰਾਣੀ ਵੀ ਆਈ, ਫਿਰ ਅਸੀਂ ਕਮੇਟੀਆਂ ਨੂੰ ਮਿਲੇ।
ਜੀ।
ਕਮੇਟੀਆਂ ਛੱਡ ਕੇ ਬਾਹਰ ਇੱਥੇ ਆ ਗਈਆਂ ਬਈ ਅਸੀਂ ਤਾਂ ਨਗਰ ਨਾਲ ਆ, ਅਸੀਂ ਕਿਸੇ MLA ਨਾਲ, ਕਿਸੇ ਪ੍ਰਸ਼ਾਸਨ ਨਾਲ ਨਹੀਂ।
ਜੀ।
ਜੋ ਸਾਡੀ ਡਿਊਟੀ ਬਣਦੀ ਹੈ ਸਕੂਲ ਨੂੰ ਸੁਝਾਅ ਦੇਣੇ ਜਾਂ ਜੇ ਕੋਈ ਗੱਲਬਾਤ ਆਉਂਦੀ ਹੈ ਜਿਹੜੀ ਸੁਝਾਅ ਲੈਣੇ ਉਹ ਲਵਾਂਗੇ। ਅਸੀਂ ਟੀਚਰਾਂ ਨੂੰ ਵੀ ਕਿਹਾ, ਟੀਚਰ ਵੀ ਸਹਿਮਤ ਹੋਏ ਆ। ਅਸੀਂ ਕਿਹਾ ਵੀ ਜੇ ਕੋਈ ਗੱਲਬਾਤ ਆਉਂਦੀ ਹੈ ਜਾਂ ਟੀਚਰਾਂ ਨੂੰ ਕੋਈ ਸਮੱਸਿਆ ਪਿੰਡ ਦੀ, ਤੁਸੀਂ ਬੁਲਾ ਲਓ ਮੀਟਿੰਗ ਪਿੰਡ ਦੀ, ਅਸੀਂ ਪਹਿਲਾਂ ਆਵਾਂਗੇ। ਕੋਈ ਸਮਾਗਮ ਕਰਾਉਣਾ ਸਾਡੇ ਬੱਚਿਆਂ ਦਾ, ਕੋਈ ਨਾਟਕ ਵਗੈਰਾ ਕਰਾਉਣਾ ਹੈ, ਕੋਈ ਜਿਹੇ ਜਿਹਾ ਤੁਹਾਡਾ ਸਕੂਲ ਦਾ ਕੰਮ ਚੱਲਦਾ ਹੈ, ਬੁਲਾ ਲਓ, ਅਸੀਂ ਸਾਰਾ ਪਿੰਡ ਆਵਾਂਗੇ। ਟੀਚਰ ਵੀ ਵਿਚਾਰੇ ਇਸ ਗੱਲ ਤੇ ਕਹਿੰਦੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਜੋ ਸਿਸਟਮ ਹੈ। ਹੁਣ ਰੁਪਈਆ ਤਾਂ ਉਹਨਾਂ ਦੇ ਮੁਤਾਬਕ ਲੱਗਿਆ ਇੱਥੇ ਲੱਖ ਆ, ਤੁਸੀਂ ਵੇਖ ਰਹੇ ਹੋ ਸਾਰਾ ਕੁਝ।
ਜੀ।
ਰੁਪਈਆ 20,000 ਵੱਡੇ ਨੂੰ ਦੇਣਾ, 5000 ਪਰਲਿਆਂ ਨੂੰ ਦੇਣਾ।
ਤੇ ਬਾਕੀ ਉਹ ਸਾਡੇ ਇਹਨਾਂ ਦੀਆਂ ਜੇਬਾਂ 'ਚ ਵੀ ਲੱਗਣਾ ਨਾ। ਜਿਹੜਾ 75,000 ਰੁਪਈਆ ਇਹਨਾਂ ਕੋਲੋਂ ਦੇਣਗੇ ਤੇ ਉਹ 75,000 ਰੁਪਈਆ ਸਕੂਲ ਤੇ ਲੱਗਣਾ ਸੀ। ਕਿਸੇ ਕਮਰੇ 'ਚ ਪੱਖੇ ਨਹੀਂ ਹੋਣੇ, ਕਿਸੇ ਪਾਣੀ ਪੀਣ ਵਾਲਾ ਨਹੀਂ ਹੋਣਾ, ਉਹ ਸਿਸਟਮ ਉੱਥੇ ਲਾਉਣੇ ਸੀ।
ਜੀ।
ਹੁਣ ਜਿਹੜੇ ਟੀਚਰ ਕੋਲੋਂ ਪੈਸੇ ਇੱਥੇ ਜੇਬ 'ਚੋਂ ਲੱਗ ਗਏ, ਉਹ ਮੁੜ ਕੇ ਕੋਲ ਡੇ ਆਊਗਾ? ਉਹਨੇ ਤਾਂ ਨਹੀਂ ਆਉਣਾ। ਉਹ ਕਹੂਗਾ, ਯਾਰ ਇੱਥੇ ਤਾਂ ਆਪਦੀ ਤਨਖਾਹ ਨਾਲ ਤਾਂ ਘਰ ਨਹੀਂ ਚੱਲਦਾ, ਤਨਖਾਹ ਦੇ ਵਿੱਚੋਂ ਵੀ ਪੈਸੇ ਦੇ ਕੇ ਜਾਣੇ ਪੈਣਗੇ। ਤਾਂ ਇਹੋ ਜਿਹਾ ਮੁੱਖ ਮੰਤਰੀ ਦਾ ਬਦਲਾਅ, ਖਾਸ ਕਰਕੇ ਜਿਹੜਾ ਆਪਣੇ ਹਲਕੇ ਦਾ MLA ਆ, ਇਹ ਕਹਿੰਦੇ ਨੇ ਉਹ ਦਾਅ ਲੱਗਿਆ, ਇਹਨਾਂ ਦਾ ਦਾਅ ਲੱਗਿਆ। ਇਹ ਖਾਸ ਕਰਕੇ ਜਦੋਂ ਅਸੀਂ ਮੰਡੀ ਕਲਾਂ ਵਾਲਾ ਇੱਕ ਏਜੰਡਾ ਆ ਗਿਆ ਸੀ ਸਾਡੇ ਕੋਲੇ ਕਿ ਮੁਸਲਿਮ ਕਮੇਟੀ ਬਣ ਗਈ, ਇਹਨੂੰ ਪੰਚਾਇਤ 'ਚ ਸ਼ਿਫਟ ਕਰਨਾ, ਤਾਂ ਉਦੋਂ ਧਰਨਾ ਚੱਲਿਆ ਤੇ ਇਹੀ ਮੈਂ ਸਰਕਾਨਾ ਸਾਡੇ ਕੋਲੇ ਧਰਨੇ ਤੇ ਚੌਂਕ 'ਚ ਬੈਠਾ ਹੁੰਦਾ ਸੀ। ਕਹਿੰਦਾ ਕੀ ਸੀ ਵੀ ਸਰਕਾਰ ਬਹੁਤ ਮਾੜੀ ਆ, ਇਹ ਅਕਾਲੀ ਨਹੀਂ ਸੁਣਦੇ, ਕਾਂਗਰਸ ਬਹੁਤ ਮਾੜੀ ਆ, ਤੇ ਅਸੀਂ ਜਿਹੜਾ ਲੈ ਕੇ ਆਏ ਆ ਦਿੱਲੀ ਦੇ ਵਿੱਚ ਨਵੀਂ ਨੀਤੀ, ਸਾਡੀ ਨਵੀਂ ਪਾਰਟੀ ਹੈ, ਜੇ ਕਿਤੇ ਪੰਜਾਬ ਵਾਲੇ ਸਾਨੂੰ ਮੌਕਾ ਦੇ ਦੇਣ ਤਾਂ ਲੋਕਾਂ ਨੂੰ ਧਰਨੇ ਨਹੀਂ ਲਾਉਣੇ ਪੈਣੇ, ਲੋਕਾਂ ਨੂੰ ਘਰਾਂ ਤੋਂ ਬਾਹਰ ਨਹੀਂ ਜਾਣਾ ਪੈਣਾ, ਅਸੀਂ ਲੋਕਾਂ ਦੇ ਆਪ ਕੰਮ ਕਰਾਂਗੇ। ਆ ਜਿਹੜੀ ਸ਼ਬਦ ਮੁੱਖ ਮੰਤਰੀ ਨੇ ਕਿਹਾ ਸੀ ਵੀ ਧਰਨਾ ਲੱਗਣ ਨਹੀਂ ਦੇਣਾ, ਇਹ 19 ਮਾਰਚ ਨੂੰ ਵੇਖ ਲਿਆ ਲੋਕਾਂ ਨੇ ਕਿ ਧਰਨੇ ਚੁਕਾਉਣ ਤੇ ਹੋ ਗਿਆ, ਪੁਲਿਸ ਦੀ ਤਾਕਤ ਦੇ ਨਾਲ ਜ਼ਬਰ ਜਿੰਨਾ ਢਾਉਣਾ ਢਾਉਣਾ ਹੁੰਦਾ ਸਰਕਾਰਾਂ ਨੂੰ ਢਾਇਆ। ਉਹਦੇ ਵਿੱਚੋਂ ਹੈ ਅੱਜ ਵੀ ਤੜਕੇ ਦਾ ਪ੍ਰਸ਼ਾਸਨ ਇਸ ਗੱਲ ਤੇ ਆ, ਪਹਿਲਾਂ DSP ਹੁਣੀ ਗਿਆ ਸਾਡੇ ਨਾਲ ਗੱਲਬਾਤ ਕਰਕੇ, SHO ਆਇਆ ਵੀ ਤੁਹਾਡੀ ਗੱਲਬਾਤ ਕਰਵਾ ਦਿੰਦੇ ਹਾਂ।
ਹੁਣ ਕੀ ਕਹਿੰਦੇ ਆ ਜੀ ਵੀ
ਮੈਂ ਕਿਹਾ ਵੀ ਸਾਡੇ ਨਾਲ MLA ਨਾਲ ਸਾਡਾ ਇਸ਼ੂ ਕੀ ਹੈ? ਸਾਡਾ ਕੋਈ ਮੰਗ ਦਾ ਰੌਲਾ ਨਹੀਂ। ਪਹਿਲੀ ਗੱਲ ਮੰਗ ਸਾਡੀ ਕੇਂਦਰ ਨਾਲ ਹੈ। ਇਸ਼ੂ ਸਾਨੂੰ ਸਰਕਾਰ ਕੇਂਦਰ ਚੱਕਦੀ, ਪੁਲਿਸ ਕੁੱਟਦੀ, ਪਰ ਇਹਨਾਂ ਨੇ ਕਿਉਂ ਕੁੱਟਿਆ? ਇਹ ਤਾਂ ਕਹਿੰਦੇ ਵੀ ਸਾਡਾ ਤਾਂ ਕੋਈ ਰੋਲ ਹੀ ਨਹੀਂ। ਹੁਣ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਹੁਣ ਵੀ ਕਹਿੰਦੇ ਹੁੰਦੇ ਨੇ ਅਸੀਂ ਕਿਸਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਮੀਟਿੰਗ ਤੋਂ। ਇਹਨਾਂ ਨੂੰ ਸਵਾਲ ਇਹ ਆ ਵੀ ਜਿਹੜਾ ਪਿੰਡਾਂ ਦਾ ਆ ਲੋਕਾਂ 'ਚੋਂ ਅਸੀਂ 20-20 ਰੁਪਏ ਕਰਕੇ ਹੁਣ ਕਣਕ ਇਕੱਠੀ ਕਰਾਂਗੇ, 100 ਕੁਛ ਬੋਲਦਾ ਅਗਲਾ। ਉਹ ਕਣਕ ਦੇ ਨਾਲ ਸਾਡੇ ਇਹੋ ਜਿਹੇ ਘਰ ਨੇ, ਕਿਸੇ ਨੇ ਮੰਜਾ ਦਿੱਤਾ, ਕਿਸੇ ਨੇ ਕੂਲਰ ਦਿੱਤਾ, ਕਿਸੇ ਨੇ ਪੱਖਾ ਦਿੱਤਾ, ਕਿਸੇ ਨੇ ਪਾਣੀ ਵਾਲੇ ਭਾਂਡੇ ਦਿੱਤੇ ਆ। ਉਹ ਸਾਰਾ ਸਿਸਟਮ, ਕਿਸੇ ਨੇ ਕੰਬਲ, ਰਜਾਈਆਂ, ਗਦੈਲੇ ਸਾਡੀਆਂ ਮਾਈਆਂ ਨੇ ਆਪਦੀਆਂ ਕੱਢ ਕੱਢ ਵੀ ਦਿੱਤੀਆਂ, ਭਾਈ ਮੋਰਚਾ ਚੱਲਦਾ। ਤੇ ਉਹ ਸਾਰਾ ਕੁਝ ਇਹਨਾਂ ਦੇ ਪੁਲਿਸ ਚੱਕ ਕੇ ਲੈ ਗਈ ਆ, ਇਹਨਾਂ ਦੇ MLA ਟਰਾਲੀਆਂ ਵੇਚਤੀਆਂ। ਤਾਂ ਭਲਾ ਤੁਸੀਂ ਕਿਹੜੇ ਮੂੰਹ ਨਾਲ ਪਿੰਡ ਆਉਂਦੇ ਹੋ? ਅਸੀਂ ਆਖਿਆ ਉਹ ਕਰ ਲਓ ਹਿਸਾਬ ਹੈ ਕਿਹਾ ਕਿ ਜਿਹੜਾ ਸਾਡਾ 2 ਲੱਖ ਰੁਪਏ ਦਾ ਨੁਕਸਾਨ ਹੋਇਆ ਪਿੰਡ ਦਾ, ਭਰ ਦੇ, ਆ ਜੇ ਸਾਡੇ ਕੋਲ ਤਾਂ ਰੋਜ਼ ਆ ਜਾਇਆ ਕਰੇ।
ਜੀ।
ਫਿਰ ਗਾਹਾਂ ਭੂੰਦੜ ਵੀ ਜਾਵਾਂਗੇ, ਭੂੰਦੜ ਦਾ ਨੁਕਸਾਨ ਹੋਇਆ, ਫਿਰ ਬਾਲਿਆਂ ਵਾਲੀ ਵੀ ਜਾਵਾਂਗੇ। ਅਸੀਂ ਕਿਹਾ ਵੀ ਜੇ ਉਹਨੇ ਆਉਣਾ ਪਿੰਡਾਂ ਦੇ ਵਿੱਚ ਵਿਰੋਧ ਖਤਮ ਕਰਨਾ, ਜੇ ਉਹਦੀ ਮੁੱਖ ਮੰਤਰੀ ਨਹੀਂ ਬਣਦਾ, ਉਹਦੀ ਮੰਤਰੀ ਮੰਡਲ 'ਚ ਨਹੀਂ ਭੁਗਤ, ਆਪਦੇ ਹਲਕੇ ਦੀ ਮੀਟਿੰਗ ਸੱਦ ਲੇ, ਆਵਾਂਗੇ ਅਸੀਂ ਮੀਟਿੰਗ ਦੇ ਵਿੱਚ। ਸਾਰੇ ਪਿੰਡਾਂ ਦੇ ਬੰਦੇ ਸੱਦ ਲਾਂਗੇ ਅਸੀਂ, ਬੈਠਾ ਖੁੱਲੀ ਖੁੱਲੀ ਮੀਟਿੰਗ ਰੱਖ ਲਈ। ਜੇ ਊਂ ਵੀ ਇਹ ਕਹਿੰਦੇ ਆ ਵੀ ਅਸੀਂ ਤਾਂ ਸਰਕਾਰੀ ਦਰਬਾਰ ਲਾਉਣਾ, ਲੋਕਾਂ ਦੀ ਸਮੱਸਿਆ ਸੁਣਨੀ ਆ, ਸੁਣ ਲੈਣ ਸਾਡੀਆਂ 19 ਮਾਰਚ ਵਾਲੀਆਂ ਗੱਲਾਂ, ਅਸੀਂ ਸੁਣਾ ਦਿਆਂਗੇ। ਤਾਂ ਉਹਦੇ ਵਿੱਚੋਂ DSP ਕਹਿੰਦਾ ਵੀ ਅੱਜ ਇੱਥੇ ਹੀ ਬੈਠਣਾ, ਪਹਿਲਾਂ ਮੀਟਿੰਗ ਕਰ ਲੈਂਦੇ ਆ। ਮੈਂ ਕਿਹਾ ਵੀ ਆ ਜਾਓ ਸਰਪੰਚ ਦੇ ਘਰੇ ਅਸੀਂ ਤਾਂ ਤਿਆਰ ਹੈ ਜਿੱਥੇ ਕਹੋ, ਪਰ ਜੇ ਤੁਸੀਂ ਕਹੋ ਪਹਿਲਾਂ ਸਕੂਲ ਆ ਕੇ ਫੇਰ ਮੀਟਿੰਗ ਕਰਾਂਗੇ, ਨਹੀਂ।
ਜੀ,
ਕਰ ਲਓ ਮੀਟਿੰਗ ਜਿੱਥੇ ਕਰਨੀ ਹੈ, ਮੀਟਿੰਗ ਤੋਂ ਨਹੀਂ ਭੱਜੇ।
ਜੇ ਆਪਾਂ ਗੱਲ ਕਰੀਏ ਕਿ 10 ਵਜੇ ਦਾ ਟਾਈਮ ਸੀਗਾ ਤੇ ਹੁਣ 6 ਵੱਜ ਗਏ ਤੇ ਸਟਾਫ ਸਾਰਾ ਅੰਦਰ ਬੈਠਾ ਹੈਗਾ, ਤੁਸੀਂ ਸਾਰੇ ਇੱਥੇ ਬੈਠੇ ਹੋ, ਹੋਰ ਵੀ ਜਿਹੜੇ ਮੁਲਾਜ਼ਮ ਨੇ, ਕੋਈ ਪੁਲਿਸ ਮੁਲਾਜ਼ਮ ਨੇ, ਉਹ ਵੀ ਸਵੇਰ ਦੇ ਤਾੜੇ ਵੇ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਵੇਖੋ, ਜਿਹੜੇ ਟੀਚਰ ਹੈ ਉਹਨਾਂ ਦੀਆਂ ਵੀ ਜਥੇਬੰਦੀਆਂ ਤੱਕ ਸਭ ਨਾਲੋਂ ਜੇ ਆਪਾਂ ਮਜ਼ਦੂਰਾਂ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਇਹ ਕਹਿ ਦਿੰਦੇ ਨੇ ਵੀ ਯਾਰ ਅਨਪੜ੍ਹ ਆ ਵਿਚਾਰੇ, ਕੰਮ ਕਰਨ ਵਾਲੇ ਆ।
ਜੀ।
ਦੂਜਾ ਸ਼ਬਦ ਆਪਣੇ ਤੇ ਆਉਂਦਾ ਕਿਸਾਨੀ ਦਾ ਵੀ ਇਹ ਇਕੱਲੇ ਉਹਨੇ ਚੇਤਨ ਨਹੀਂ, ਕੰਮ ਕਰਨ ਵਾਲੇ ਜ਼ਰੂਰ ਹੈ, ਪਰ ਇਹ ਵਰਗ ਤਾਂ ਚੇਤਨ ਹੈ ਨਾ, ਜਿਹੜੇ ਖਾਸ ਕਰਕੇ ਟੀਚਰ ਹੈ।
ਜੀ,
ਤੇ ਟੀਚਰਾਂ ਨੂੰ ਜੇ 1 ਮਿੰਟ ਬੱਚਾ ਲੇਟ ਹੋ ਜੇ ਤੇ ਉਹਨੇ ਪਰਿਵਾਰ ਨੂੰ ਸੱਦ ਲੈਂਦੇ ਨੇ ਵੀ ਭਾਈ ਕਲਾਸ 'ਚ ਨਹੀਂ ਆਇਆ, ਲੇਟ ਹੋ ਗਿਆ।
ਜੀ
ਤਾਂ ਅੱਜ 5 ਵੱਜ ਗਏ, ਕਾਹਦੇ ਵਾਸਤੇ ਤੁਸੀਂ ਬੰਦੀ ਬਣ ਕੇ ਬੈਠੇ ਹੋ ਅੰਦਰ? ਅਸੀਂ 2 ਵਜੇ ਇਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਤੁਸੀਂ ਜਵਾਕਾਂ ਨੂੰ ਤਿਆਰ ਕਰੀ ਖੜੇ ਹੋ, ਇਹਨਾਂ ਤੋਂ ਨਾਟਕ ਕਰਵਾਉਣਾ, ਟਾਈਮ 2 ਹੋ ਗਏ, ਸਕੂਲ ਬੰਦ ਹੋ ਗਏ।
ਜੀ।
ਚਲੋ ਇਹਨਾਂ ਨੇ ਬੇਨਤੀ ਮੰਨੀ ਵੀ 2 ਵੱਜ ਗਏ, ਇਹਨਾਂ ਨੂੰ ਛੁੱਟੀ ਕੀਤੀ ਜਵਾਕਾਂ ਨੂੰ ਸਾਰਿਆਂ ਨੂੰ।
ਜੀ।
ਤਾਂ ਹੁਣ ਵੀ ਮੈਨੂੰ ਇਹ ਲੱਗਦਾ ਕਿ ਆਪਦੀ ਜਥੇਬੰਦੀ ਆਪਦੇ ਪ੍ਰਧਾਨ ਨਾਲ ਗੱਲ ਕਰਨ ਕਿ ਵੀ ਆ 7-7 10-10 ਵਜੇ ਦੇ ਪ੍ਰੋਗਰਾਮ ਹੁੰਦੇ ਨੇ, 5 ਵਜੇ ਤੋਂ ਬਾਅਦ ਤਾਂ ਕੋਈ ਸਰਕਾਰੀ ਪ੍ਰੋਗਰਾਮ ਹੀ ਨਹੀਂ ਹੋਣਾ ਚਾਹੀਦਾ। ਆਮ ਆਪਾਂ ਨੂੰ ਤੁਸੀਂ ਕਿਸੇ ਦਫ਼ਤਰ ਜਾਓ, ਕਿਸੇ ਦਾ ਕੰਮ ਹੈ, ਕਹਿਣਗੇ 5 ਵੱਜ ਗਏ ਜੀ ਹੁਣ। ਤਾਂ ਟੀਚਰਾਂ ਨੂੰ ਆਜ਼ਾਦ ਹੋਣਾ ਚਾਹੀਦਾ ਐ ਸਿਸਟਮ ਤੋਂ, ਖਾਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਤੋਂ।
ਸਾਡੇ ਖੁਦ ਜਿਹੜੇ ਮੁੱਖ ਮੰਤਰੀ ਨੇ ਉਹ ਵੀ ਇੱਕ ਮਾਸਟਰ ਦੇ ਮੁੰਡੇ ਕਹਿੰਦੇ ਨੇ ਵੀ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਹਾਂ, ਤੇ ਅੱਜ ਉਹੀ ਮਾਸਟਰ ਜੇ ਆਪਣੇ ਉਹ ਪਿਓ ਬਾਰੇ ਸੋਚੇ ਵੀ ਮੇਰਾ ਪਿਓ ਮਾਸਟਰ ਸੀਗਾ, ਤੇ ਅੱਜ ਜਿਹੜੇ ਆਹ ਦਰਜਨਾਂ ਟੀਚਰ ਜਿਹੜੇ ਅੱਜ ਸਕੂਲ ਦੇ ਵਿੱਚ ਤਾੜੇ ਪਏ ਨੇ ਸਿਰਫ ਇੱਕ MLA ਤੋਂ ਉਦਘਾਟਨ ਕਰਾਉਣ ਖਾਤਰ, ਇਹ ਵੀ ਇਹਦੇ ਬਾਰੇ ਕੀ?
ਦੇਖੋ, ਜਿੱਥੋਂ ਤੱਕ ਬੱਚਾ ਉਹਦਾ ਪਿਓ ਮਾਸਟਰ, ਕਿਸੇ ਦਾ ਬੱਚਾ ਫੌਜ ਚ ਵਾ ਗਿਆ, ਕਿਸੇ ਦਾ ਉਹ ਗਿਆ, ਵੱਖਰੀ ਗੱਲ ਹੈ। ਪਹਿਲੀ ਗੱਲ ਤਾਂ ਜਿਹੜੇ ਸਥਿਤੀ ਜਿਹੜੇ ਰਾਹ ਤੇ ਤੁਰਿਆ ਉਹਦੀ ਪੜਚੋਲ ਦੀ ਲੋੜ ਹੈ ਜੀ। ਮਾਸਟਰ ਦਾ ਮੁੰਡਾ ਤਾਂ ਫਿਰ ਮਾਸਟਰ ਆਪ ਬਣਦਾ ਵੀ ਮੇਰੇ ਪਿਓ ਤੋਂ ਉਹ ਗੁਣ ਪੂਰੇ ਪੜ੍ਹਾਏ ਨਹੀਂਗੇ ਬੱਚਿਆਂ ਨੂੰ, ਪੂਰਾ ਟਾਈਮ ਨਹੀਂ ਦਿੱਤਾ ਗਿਆ, ਮੇਰੇ ਬਾਪ ਨੇ ਮੈਨੂੰ ਸਿਖਾਇਆ ਕਿ ਯਾਰ ਕਿਵੇਂ ਪੜ੍ਹਾ ਕੇ ਕਿਵੇਂ ਬੱਚਿਆਂ ਨੂੰ ਪੈਰਾਂ ਸਿਰ ਕਰਨਾ, ਤਾਂ ਫਿਰ ਉਹ ਕੰਮ ਕਰਨਾ ਸੀਗਾ। ਇਹਦੇ ਪਿਓ ਨੇ ਤਾਂ ਰਾਜਨੀਤੀ ਕਰੀ ਨਹੀਂ ਹੋਣੀ। ਤਾਂ ਰਾਜਨੀਤੀ ਦੇ ਵਿੱਚ ਆਉਣ ਲਈ ਜਿਹੜਾ ਸਿਸਟਮ, ਜਿਹੜਾ ਸਮਾਂ ਇਹਨੂੰ ਚਾਹੀਦਾ ਸੀ ਭਗਵੰਤ ਮਾਨ ਨੂੰ, ਮੈਨੂੰ ਲੱਗਦਾ ਉਸ ਗੱਲ ਤੇ ਤਾਂ ਸਿਰਫ ਜਿਹੜੀ ਗੱਲ ਇਹਨੇ ਧਰਨੇ ਚੁਕਾਉਣੇ, ਖਾਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ, ਲੋਕਾਂ ਨੂੰ ਇਸ ਗੱਲ ਤੇ ਜਾਗਰੂਕ ਰੱਖ ਕੇ ਕਰਨੀ ਚਾਹੀਦੀ ਹੈ। ਇਹਨੇ ਮੋਰਚੇ ਚੱਲਦੇ ਦੇ ਵਿੱਚ ਇੱਕ ਨੇ ਪ੍ਰੋਗਰਾਮ ਦਿੱਤੇ ਸੀ ਚਾਰਾਂ ਤੇ ਸਾਡੇ ਪੂਰੇ ਪੰਜਾਬ ਦੇ ਤੇ ਖਾਸ ਕਰਕੇ ਕਿਸਾਨ ਜਥੇਬੰਦੀਆਂ ਤੇ ਇੱਕ ਪੂਰਾ ਇਹਨੇ ਆਪ ਦਾ ਪ੍ਰਚਾਰ ਛੱਡਿਆ ਸੀਗਾ, ਜਾਣੇ ਟੇਢੇ ਢੰਗ ਦੇ ਨਾਲ ਪੂਰਾ ਨਿੰਦਣ ਨਾਲ ਯੋਗ ਕਿਹਾ ਵੀ ਕਿਸਾਨ ਜਥੇਬੰਦੀਆਂ ਦਾ ਹੁਣ ਇਹੀ ਕੰਮ ਰਹਿ ਗਿਆ, ਕਦੇ ਰੋਡ ਰੋਕ ਲਿਆ, ਕਦੇ ਪਾਈਪਲਾਈਨ ਰੋਕ ਲਈ, ਕਦੇ ਇਹਨਾਂ ਨੇ ਭਰਤਮਾਲਾ ਰੋਕਤੀ, ਕਿ ਸੱਸ ਨੂੰਹ ਦੇ ਕੇਸਾਂ ਚ ਆਉਣ ਲੱਗ ਗਏ।
ਜੀ ਹੂੰ
ਤੇ ਲੋਕਾਂ ਨੂੰ ਲੱਗਿਆ ਵੀ ਮੁੱਖ ਮੰਤਰੀ ਦੀ ਅਪੀਲ ਤਾਂ ਬਹੁਤ ਵਧੀਆ ਬਈ ਐਵੇਂ ਬਿਨਾਂ ਵਜ੍ਹਾ ਤੋਂ ਧਰਨਾ ਲਾ ਕੇ ਬਹਿ ਜਾਂਦੇ ਕਿਸਾਨ ਜਥੇਬੰਦੀਆਂ, ਤਾਂ ਉਹ ਉਸੇ ਧਰਨੇ ਨੂੰ ਫਿਰ 19 ਮਾਰਚ ਨੂੰ ਚੁਕਾਇਆ। ਉਹਦੇ ਪਿੱਛੇ ਅੰਤ ਕੀ ਹੈ, ਲੋਕਾਂ ਨੂੰ ਸਮਝਣ ਦੀ ਲੋੜ ਆ ਕਿ 3 ਸਾਲ MLA ਕਿਸੇ ਪਿੰਡ 'ਚ ਨਹੀਂ ਵੜਿਆ ਕੋਈ ਵੀ ਇਹਨਾਂ ਦਾ ਮੰਤਰੀ ਹੁਣ ਜਿਹੜੇ ਲੋਕਾਂ ਦੇ ਮਸਲੇ, ਕਿਸੇ ਦਾ ਬੱਚਾ ਬਾਹਰ ਗਿਆ, ਏਜੰਟ ਨੇ ਬਾਹਰ ਨਹੀਂ ਭੇਜੇ, ਉਹਦੇ ਪੈਸੇ ਲੈ ਲਏ, ਅਗਲੇ ਦਾ 20-25 ਲੱਖ ਬੱਚਾ, ਨਾ ਬੱਚਾ ਬਾਹਰ ਗਿਆ ਨਾ ਪੈਸੇ ਮੋੜੇ।
ਜੀ।
ਕਿਸੇ ਜਥੇਬੰਦੀ ਕੋਲੇ ਆਏ, ਜਥੇਬੰਦੀ ਵਾਲੇ ਗਏ, ਉਹਦੇ ਪੈਸੇ ਵਾਪਸ ਕਰਵਾਤੇ। ਹੁਣ ਉਹ ਪਰਿਵਾਰ ਨੂੰ ਤਾਂ ਗੁਣ ਗਾਊਗਾ ਹੀ ਨਾ, ਉਹ ਇਹਨਾਂ ਕੋਲੇ ਨਹੀਂ ਗਿਆ। ਕਿਸੇ ਦਾ ਰੌਲਾ ਆ ਗਿਆ, ਪੁਲਿਸ ਵਾਲੇ ਕਿਹੋ ਜਿਹੀ ਪੋਜੀਸ਼ਨ ਹੈ, ਪੈਸੇ ਤੋਂ ਬਗੈਰ ਕਿਸੇ ਦੀ ਸੁਣਦੇ ਨਹੀਂ। ਉੱਥੇ ਗਏ ਜਥੇਬੰਦੀ ਵਾਲੇ, ਧਰਨਾ ਲਾਇਆ, ਉਹ ਮਸਲਾ ਹੱਲ ਕੀਤਾ। ਜਾਣੇ ਉਹ ਸਾਰਾ ਕੁਝ ਉਹ ਚ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਨੇ। ਇਹ ਰੋਂਦੇ ਹੋਣਗੇ ਸਾਰੇ ਵੀ ਸਾਡੀ ਤਾਂ ਜਿਹੜੀ ਸਾਥੋਂ ਤੁਸੀਂ 10% 20% ਲੈਂਦੇ ਹੋ, ਸਾਡੇ ਕੋਲੇ ਤਾਂ ਲੋਕ ਹੀ ਨਹੀਂ ਆਉਂਦੇ, ਅਸੀਂ ਕਾਹਦੇ ਦੇਈਏ। ਉਹਦੇ ਵਿੱਚੋਂ ਫਿਰ ਆਹ ਇਹਨਾਂ ਨੇ ਕੁੱਟਣ ਵਾਲਾ ਤੇ ਲੁੱਟਣ ਵਾਲਾ। ਲੁੱਟਣ ਇਸ ਕਰਕੇ ਕਿ ਇਹਨਾਂ ਦੇ MLA ਨੇ ਟਰਾਲੀਆਂ ਚੋਰੀ ਕੀਤੀਆਂ ਸਮਾਨ ਚੋਰੀ ਕੀਤਾ ਪੁਲਿਸ ਦੇ ਦੀਪ ਸਿੱਧੂ ਵਰਗਿਆਂ ਨੇ।
ਜੀ,
ਤਾਂ ਉਹਦੇ ਵਿੱਚੋਂ ਸਾਰਾ ਕੁਛ ਆ ਵੀ ਧਰਨਾ ਲਾਉਣਾ ਨਹੀਂ ਚਾਹੀਦਾ, ਜਿਹੜੀ ਲੋਕਾਂ ਦੀ ਆਵਾਜ਼ ਆ ਆਪਦੇ ਮਸਲੇ ਤੇ ਕੋਈ ਬੈਠੇ ਨਾ। ਇਹ ਹੈ ਮਾਸਟਰ ਦਾ ਮੁੰਡਾ, ਉਹ ਤੋਂ ਦਾਸ ਸਿੱਖ ਕੇ ਵੀ ਲੋਕ ਕੁੱਟਣੇ ਕਿਵੇਂ ਆ। ਤਾਂ ਇਸ ਗੱਲ ਦੇ ਵਿੱਚੋਂ ਮੈਨੂੰ ਲੱਗਦਾ ਖਾਸ ਕਰਕੇ ਲੋਕਾਂ ਨੂੰ ਇਧਰ ਨੂੰ ਧਿਆਨ ਕਰਨਾ ਚਾਹੀਦਾ ਕਿ ਆਪਦੀ ਆਵਾਜ਼, ਇਹਨੂੰ ਪਤਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਹੋਣੇ ਆ, ਅੱਜ ਸਕੂਲ ਵਾਲਾ ਤਾਂ ਕੋਈ ਇਸ਼ੂ ਨਹੀਂ ਨਾ, ਤਾਂ ਇਹਨੇ ਆਉਣ ਵਾਲੇ ਦਿਨ ਇਹ ਕਹਿਣਾ ਕਿ ਮੈਂ ਕਿਹਾ ਸੀ ਕਿਸਾਨ ਜਥੇਬੰਦੀਆਂ ਰੋਡ ਰੋਕ ਲੈਂਦੀਆਂ, ਘਰੋਂ ਕਰ ਲੈਂਦੀਆਂ, ਪਾਈਪਲਾਈਨਾਂ ਤੇ ਰੋਕ ਲੈਂਦੀਆਂ, ਹੁਣ ਕਿਸਾਨ ਜਥੇਬੰਦੀਆਂ ਸਕੂਲਾਂ 'ਚ ਵੀ ਵੜ ਗਈਆਂ।
ਹੂੰ
ਇਹ ਸ਼ਬਦ ਕਹਿਣਾ ਆਉਣ ਵਾਲੇ ਸਮੇਂ 'ਚ ਸਵਾਲ ਇਹ ਨਹੀਂ ਕਹਿਣਾ ਕਿ ਅਸੀਂ ਸਮਾਨ ਲੁੱਟਿਆ ਕਿਸਾਨਾਂ ਦਾ, ਕਿਸੇ ਸਾਂਝੇ ਥਾਂ ਆਉਣਾ ਚਾਹੀਦਾ ਸੀ ਕਿ ਪੰਚਾਇਤ ਘਰ 'ਚ ਆਉਣਾ ਚਾਹੀਦਾ ਸੀ ਨਾ।
ਜੀ।
ਹੁਣ ਜਦੋਂ ਸਕੂਲ ਦੇ ਵਿੱਚ ਇਹਨਾਂ ਨੂੰ ਨਾ ਆਉਣ ਦਿੱਤਾ, ਫਿਰ ਇਹ ਮਾਪਿਆਂ ਨੂੰ ਖੜੇ ਕਰਕੇ, ਬੱਚਿਆਂ ਨੂੰ ਖੜੇ ਕਰਕੇ, ਇਹ ਸਵਾਲ ਫਿਰ ਮੁੱਖ ਮੰਤਰੀ ਅੱਜ ਤੋਂ 10-15 ਦਿਨਾਂ ਨੂੰ ਦੇਊਗਾ ਕਿ ਕਿਸਾਨ ਜਥੇਬੰਦੀਆਂ ਸਕੂਲਾਂ 'ਚ ਵੜ ਗਈਆਂ।
ਜੇ ਗੱਲ ਕਰੀਏ ਵੀ ਹੁਣ ਧਰਨਾ ਕਦੋਂ ਤੱਕ ਚੱਲੂਗਾ? 6 ਵੱਜ ਚੁੱਕੇ ਨੇ, 10 ਵਜੇ ਦਾ ਸਮਾਂ ਸੀ, ਜਾਂ ਜਿੰਨਾ ਚਿਰ ਸਟਾਫ ਅੰਦਰ ਆ ਉਨਾ ਚਿਰ ਤੁਸੀਂ ਇੱਥੇ ਮੌਜੂਦ ਹੋ?
ਦੇਖੋ, ਪਹਿਲੀ ਗੱਲ ਤਾਂ ਕਿਸਾਨ ਦਾ ਕੋਈ ਟਾਈਮ ਹੀ ਨਹੀਂ
ਜੀ।
ਕਿਸਾਨ ਨੂੰ ਅੱਗੇ ਸਾਡੇ ਮੀਰਾਬ ਹੁੰਦੇ, ਉਹ ਕਹਿੰਦੇ ਭਾਈ 1 ਵਜੇ ਪਾਣੀ ਮਿਲੂ ਤੈਨੂੰ, ਸਾਰੀ ਰਾਤ ਵਿਚਾਰੇ ਬੈਠੇ ਰਹਿੰਦੇ, ਦਿਨ 7 ਵਜ ਜਾਂਦੇ।
ਫੜੀ ਫੜੀ ਮਾੜਾ ਜਿਹਾ। ਉਹ ਦੀਪੂ ਦਾ ਹੈਗਾ।
ਉਹ ਪੋਜੀਸ਼ਨ ਸਾਡੇ ਕਿਸਾਨਾਂ ਦੀ ਹੈ। ਭਾਵੇਂ ਅਸੀਂ ਦਾਣਾ ਮੰਡੀ 'ਚ ਬੈਠੇ, ਭਾਈ ਅੱਜ ਬੋਲੀ ਲੱਗੂ, ਕੱਲ ਲੱਗੂ, ਤੇ ਦਿਨ 10 ਲੰਘ ਜਾਂਦੇ।
ਹੂੰ
ਕਿਸਾਨਾਂ ਦੀ ਕਿਸਮਤ ਦੇ ਵਿੱਚ ਇਹੀ ਕੁਝ ਲਿਖਿਆ ਕਿ ਅਸੀਂ ਜੇ ਸਾਰੇ ਸਿਆਣੇ ਹੋ ਜਾਈਏ। ਮੈਂ ਇਹ ਗੱਲ ਬਹੁਤ ਥਾਈਂ ਬੋਲਣ ਲੱਗ ਗਿਆ, ਸਰਕਾਰਾਂ ਨੇ ਸਾਡੇ ਖਾਸ ਕਰਕੇ ਕਿਸਾਨੀ ਦਾ ਇੰਟੈਲੀਜੈਂਸੀਆਂ ਤੋਂ ਆਪਦਾ ਸਰਵਾ ਕਰਾਇਆ ਹੋਣਾ ਕਿ ਇਹ ਸਾਡੀ 100 ਵੋਟ ਹੈ ਨਾ, ਇਹਨਾਂ ਨੂੰ ਪਤਾ ਵੀ 25 ਕਾਂਗਰਸ ਨੂੰ ਪੈ ਜਾਣੀਆਂ, 25 ਅਕਾਲੀਆਂ ਨੂੰ ਪੈ ਜਾਣੀਆਂ, 25 ਬੀਜੇਪੀ ਕੰਨੀ ਜਾਣਾ, 25 ਸਾਡੀਆਂ।
ਜੀ।
ਹੁਣ ਜਿਹੜਾ 25 ਦੇ ਵਿੱਚੋਂ 27 ਖਰੀਦ ਜੂਗਾ ਦੋ, ਉਹ ਸਰਕਾਰ ਬਣਾ ਜੂ।
ਹੂੰ
ਬਈ ਇਹਨਾਂ ਨੂੰ ਕਿੰਨਾ ਕੁੱਟ ਲਓ, ਕਿੰਨਾ ਲੁੱਟ ਲਓ, 25 ਤਾਂ ਆਪਣੀਆਂ ਪੱਕੀਆਂ ਹੈ।
ਵੀ ਇਹ ਵਿਕਾਊ ਨੇ, ਜਿਹੜੀਆਂ 2-3% ਵੋਟ ਆ, ਵਿਕਾਊ ਆ।
ਨਹੀਂ, ਵਿਕਾਊ ਲਫ਼ਜ਼ ਮੈਂ ਗਾਸ ਤੇ ਆਉਣਾ ਵੀ ਸਾਡੀ ਵਰਗ ਨੂੰ, ਕਿਸਾਨੀ ਨੂੰ ਵੀ ਜਿੰਨੇ ਕੁੱਟੋਗੇ, ਫਿਰ ਦੋ ਵਰਗ ਰਹਿ ਗਏ, ਸਾਥੋਂ ਔਖੇ ਨੇ, ਮਜ਼ਦੂਰ ਬੈਠੇ ਨੇ। ਮਜ਼ਦੂਰਾਂ ਨੂੰ ਵਿਚਾਰੇ ਨੂੰ ਕਿਸੇ ਕੈਟਾਗਰੀ 'ਚ ਨਹੀਂ ਗਿਣਦੇ ਇਹ, ਮਜ਼ਦੂਰਾਂ ਨੂੰ ਜੇਬ 'ਚ ਗਿਣਦੇ ਆ ਵੀ ਕਿੰਨੀਆਂ ਵੋਟਾਂ ਮੁੱਲ ਲੈਣੀਆਂ, ਵੀ ਪੈਸੇ ਦੇ ਕੇ ਦੇ ਲਾਂਗੇ। ਮਜ਼ਦੂਰਾਂ ਦੀ ਕੋਈ ਮੰਗ ਨਹੀਂ, ਮਜ਼ਦੂਰਾਂ ਨੂੰ ਕੋਈ ਦੇਖਦਾ ਨਹੀਂ, ਸਾਡੇ ਨਾਲੋਂ ਔਖੇ ਆ। ਮਜ਼ਦੂਰਾਂ ਨੂੰ ਗਿਣਦੇ ਨੇ ਪੈਸਿਆਂ ਦੇ ਵਿੱਚ। ਜਿਹੜਾ ਵਰਗ ਰਹਿ ਗਿਆ ਸ਼ਹਿਰੀ, ਉਹ ਦਿੰਦਾ ਇਹਨਾਂ ਨੂੰ ਫੰਡ, ਉਹ ਖੁੱਲ੍ਹ ਕੇ ਦਿੰਦਾ ਪੈਸੇ। ਕਿਸੇ ਦੀ ਹੋਵੇ ਸਰਕਾਰ, ਵੀ ਸਰਕਾਰ ਬਣਾਓ, ਕੰਮ ਫਿਰ ਸਾਡੇ ਹੋਣਗੇ। ਤੇ ਅਸੀਂ ਰਹਿ ਗਿਆ ਵਰਗ ਜਿਹੜਾ ਵਿਚਾਰਾ ਆਹ ਦਸਾਂ ਨੌਂ ਦੀ ਕਮਾਈ ਕਰਨ ਵਾਲਾ, ਜਿਹੜਾ ਦੇਸ਼ ਨੂੰ ਅੰਨ ਭੰਡਾਰ ਤੋਂ, ਭੁੱਖ ਤੋਂ ਬਚਾਉਣ ਵਾਲਾ, ਇਹ ਹੁਣ ਰਹਿ ਗਿਆ ਵਿਚਾਰਾ ਛਿੱਤਰ ਖਾਣ ਵਾਲਾ ਤੇ ਕੁੱਟ ਖਾਣ ਵਾਲਾ। ਉਸ ਸਥਿਤੀ 'ਚ ਅਸੀਂ ਬੈਠੇ, ਤਾਂ ਸਾਡੇ ਕੋਲੇ ਕੋਈ ਟਾਈਮ ਨਹੀਂ।
ਜੀ ਜੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਕਾਕਾ ਜੀ ਨੇ ਹੁਣੀ ਦੱਸਿਆ ਕਿ ਜਿਹੜਾ ਇਹ ਧਰਨਾ ਵੀ ਧਰਨਾ ਜੱਟਾਂ ਦਾ ਕੋਈ ਟਾਈਮ ਨਹੀਂ ਹੁੰਦਾ, ਚਾਹੇ ਅੱਧੀ ਰਾਤ, ਚਾਹੇ 2 ਦਿਨ, ਚਾਹੇ 5 ਦਿਨ, ਜਿੰਨਾ ਚਿਰ ਸਾਨੂੰ ਬੈਠਣਾ ਪਵੇ ਓਨਾ ਚਿਰ ਬੈਠਾਂਗੇ। ਸਾਡੇ ਨਾਲ ਮਾਈਆਂ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਕੀ ਕਹੋਗੇ, ਅੱਜ ਸਵੇਰ ਤੋਂ ਲੈ ਕੇ ਤੁਸੀਂ ਵੀ ਭੁੱਖੇ ਤਿਹਾਏ ਬੈਠੇ ਹੋਵੋਗੇ, ਜਾਂ ਕੋਈ ਸਾਡਾ ਸਟਾਫ ਆ ਜਿਹੜਾ ਬੱਚੇ ਉਹ